ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ, ਸਰਾਵਾਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹ ਜੈਤੋ ਮੰਡੀ ਦੇ ਰਹਿ ਜਾਂਦਾ। ਵੈਸੇ ਢਿਲਵਾਂ ਕਲਾਂ ਵੀ ਇਹਦੇ ਨੇੜ ਆ, ਸਿੱਧੀ ਸੜਕ ਆਉਂਦੀ ਹੈ ਦੋਸਤੋ ਢਿਲਵਾਂ ਤੋਂ ਸਰਾਵਾਂ ਦੇ ਵਿੱਚ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੋ ਨਗ ਤੁਹਾਨੂੰ ਦਿਖਾਉਣ ਲੱਗਾ। ਸਰਾਵਾਂ ਨੂੰ ਜਿਹੜਾ ਜ਼ਿਲ੍ਹਾ ਪੈਂਦਾ ਉਹ ਸ਼ਾਇਦ ਮੈਂ ਧਿਆਨ ਚ ਲਿਆ ਦਿਆਂ, ਪਹਿਲਾਂ ਬੋਲਿਆ ਜਾਂ ਨਹੀਂ ਬੋਲਿਆ ਪਤਾ ਨਹੀਂ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ ਦੋਸਤੋ ਸਰਾਵਾਂ। ਸੋ ਆਓ ਆਪਾਂ ਇਹਨਾਂ ਦੋਨਾਂ ਮੱਝਾਂ ਬਾਰੇ ਜਾਣਕਾਰੀ ਲਈਏ, ਫਿਰ ਇਹਨਾਂ ਨੂੰ ਤੋਰਾਂਗੇ। ਤੁਹਾਨੂੰ ਜਿਹੜਾ ਨਗ ਜਚੂਗਾ ਉਹਦੀ ਤਸੱਲੀ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਵੱਡੀ ਮੱਝ ਤੋਂ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ।
ਜਸਪਾਲ ਸਿੰਘ।
ਜਸਪਾਲ ਬਾਈ, ਅੱਜ ਦੋ ਨਗ ਆਪਾਂ ਵੇਚਣੇ ਆ। ਪਹਿਲੇ ਨੰਬਰ ਤੇ ਜਿਹੜੀ ਮੱਝ ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਲਊਗੀ ਬਾਈ?
ਇਹ ਇੱਕ ਦੋ ਦਿਨ ਹੀ ਲਊਗੀ।
ਤਿਆਰੀ 'ਚ ਹੀ ਆ ਹੁਣ ਤਾਂ।
ਤਿਆਰੀ 'ਚ।
ਕੀ ਰੇਟ ਰਹੂਗਾ ਬਾਈ ਇਹਦਾ?
ਇਹਦਾ ਰੇਟ ਫੋਨ ਤੇ ਹੋਊਗਾ ਜੀ।
ਖੋਲੀਂ ਇਹਨੂੰ ਬਾਈ, ਤੋਰ ਕੇ। ਸੋ ਦੋਸਤੋ, ਰੇਟ ਫੋਨ ਤੇ ਹੈ, ਸੂਆ ਤੀਜਾ, ਤਿਆਰੀ ਫੁੱਲ ਹੀ ਦਿਸਦੀ ਹੈ। ਲੱਤਾਂ ਦੇ ਉੱਤੇ ਵੀ ਭਲੂਣ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ। ਥਣ ਦਾ ਸਾਈਜ਼ ਸੋਹਣਾ ਹੈ, ਹਵਾਨਾ ਵੀ ਚੰਗਾ, ਵਜਨ ਵਾਲੀ ਮੱਝ ਹੈ। ਸਿੱਧੀ ਲੈ ਜੀ ਕੇਰਾਂ ਇੱਥੋਂ ਘੁਮਾ ਲਾ ਬਾਈ, ਘੁਮਾ ਲਾ ਬਸ। ਸੋ ਹਵਾਨਾ ਦੋਸਤੋ ਫੇਰ ਤੁਸੀਂ ਦੇਖੋ। ਦੁੱਧ ਵਾਲਾ ਕੁਐਸਚਨ ਪੁੱਛਿਆ ਇਸ ਕਰਕੇ ਵੀ ਨਹੀਂ, ਜਿਹੜਾ ਵੀਰ ਖਰੀਦਣਾ ਚਾਹਵੇ ਉਹ ਆਪਦੀ ਸਮਝ ਵਰਤੇ ਵੀ ਇਹ ਕਿੰਨਾ ਕੁ ਦੁੱਧ ਮੱਝ ਦੇ ਦੂਗੀ ਤੇ ਕਿੰਨਾ ਕੋਈ ਵੀਰ ਆਪਦੀ ਸੇਵਾ ਨਾਲ ਚੋ ਸਕਦਾ, ਕਿਉਂਕਿ ਰੁੱਤ ਗਰਮੀ ਦੀ ਹੈ। ਬੰਨ੍ਹ ਦੇ ਬਾਈ। ਸੋ ਇਹ ਪਹਿਲੇ ਨੰਬਰ ਤੇ ਮੱਝ ਵੱਡੇ ਢਾਂਚੇ ਦੀ ਹੈ। ਸਿੰਗ ਦੋਸਤੋ ਸਰੀਰ ਦੇ ਹਿਸਾਬ ਤੇ ਜੱਚਦੇ ਆ, ਕੁੰਡੇ ਸਿੰਗ ਹੈ। ਹਵਾਨਾ ਜਿਹੜਾ ਉਹ ਤੁਸੀਂ ਇੱਥੋਂ ਵੀ ਦੇਖ ਸਕਦੇ ਹੋ, ਅੱਗੇ ਨੂੰ ਵੀ ਚੰਗਾ ਹਵਾਨਾ ਤਿਆਰ ਹੈ ਇਹਦਾ। ਇਸ ਸਾਈਡ ਤੋਂ ਤੁਸੀਂ ਇਹਦੀ ਅਗਾੜੀ ਅਗਲੇ ਪਾਸਿਓਂ ਹਵਾਨਾ ਦੇਖ ਸਕਦੇ ਹੋ, ਪਿੱਛੋਂ ਹਵਾਨਾ ਹੁਣ ਇਹ ਪੈਰ ਹਿਲਾਊਗੀ ਤਾਂ ਫਿਰ ਤੁਸੀਂ ਦੇਖ ਲਓਗੇ। ਬਾਈ ਮਾੜਾ ਜਿਹਾ ਹਿਲਾ ਦੇ ਇਹਨੂੰ ਬਸ, ਠੀਕ ਹੈ ਬਾਈ, ਓਕੇ। ਸੋ ਦੋਸਤੋ, ਸੂਣ ਦੀਆਂ ਤਾਂ ਤਿਆਰੀਆਂ ਹੀ ਦਿਸਦੀਆਂ ਤੇ ਮੱਝ ਤਿਆਰ ਵੀ ਚੰਗੀ ਹੋਈ। ਛੱਡ ਦੇ ਬਾਈ। ਸੋ ਪਹਿਲੇ ਨੰਬਰ ਤੇ ਇਹ ਮੱਝ, ਇਹ ਤੋਂ ਬਿਨਾਂ ਇੱਕ ਹੋਰ ਝੋਟੀ ਵਿਕਾਊ ਹੈ। ਬਾਈ ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ।
ਕਿੰਨਾ ਟਾਈਮ ਲਊ?
ਇਹ ਲੈ ਜੂਗੀ ਹਫਤਾ ਦਾ।
ਇੱਕ ਹਫਤਾ ਲੈ ਜੂ। ਰੇਟ ਇਹਦਾ ਫੋਨ ਤੇ ਰਹੂਗਾ?
ਇਹਦਾ ਰੇਟ ਵੀ ਫੋਨ ਤੇ।
ਖੋਲੀਂ। ਸੋ ਦੋਸਤੋ, ਇੱਕ ਹਫਤਾ ਲੈਂਦੀ ਹੈ, ਸੂਆ ਦੂਜਾ, ਵੱਡੇ ਕੱਦ ਕਾਠ ਦੀ ਝੋਟੀ ਹੈ। ਸਿੰਗ ਬਿਲਕੁਲ ਛੋਟਾ ਹੈ, ਪਰ ਦੋਨਾਂ ਦੀ ਸ਼ੇਪ ਦੇ ਵਿੱਚ 19-21 ਡਿਫਰੈਂਸ ਹੈਗਾ। ਥਣ ਬਹੁਤ ਸੋਹਣਾ ਦੋਸਤੋ, ਹੱਥੀਂ ਚੁਆਈ ਵਾਲਾ, ਸਿੰਗ ਮੁੜੇ ਬਿਲਕੁਲ ਨਾਲ ਹੀ ਹੈ। ਕੱਦ ਕਾਠ ਫੁੱਲ ਆ ਝੋਟੀ ਦਾ, ਤੁਹਾਨੂੰ ਵੀਡੀਓ ਚੋਂ ਵੀ ਜੱਜਮੈਂਟ ਹੁੰਦੀ ਹੋਣੀ ਹੈ। ਭਲੂਣ ਇਹਦੇ ਵੀ ਲੱਤਾਂ ਤੇ ਹੁੰਦੀ ਆਉਂਦੀ ਹੈ। ਕੇਰਾਂ ਬਾਈ ਸਿੱਧੀ ਲੈ ਜੀ, ਇਸ ਤਰ੍ਹਾਂ ਦਾ ਇਹਦਾ ਮੂੰਹ ਮੱਥਾ। ਹਵਾਨਾ ਦੋਸਤੋ ਇਸ ਟਾਈਮ ਜਿਹੜਾ ਤਿਆਰ ਆ ਉਹ ਇਦਾਂ ਦਾ, ਬਾਕੀ ਅਜੇ ਮੱਝ ਦਿਨ ਲੈਂਦੀ ਹੈ। ਬੰਨ੍ਹ ਦੇ ਬਾਈ ਲਿਆ।
ਸੋ ਇਹ ਦੋ ਨਗ ਦੋਸਤੋ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਸੀਗੇ। ਜਿਹਨੂੰ ਇਹਨਾਂ ਚੋਂ ਜਿਹੜਾ ਵੀ ਨਗ ਪਸੰਦ ਆਵੇ ਤਾਂ ਤੁਸੀਂ ਆ ਕੇ ਦੇਖ ਸਕਦੇ ਹੋ। ਡਾਕਟਰ ਕੇਵਲ ਸਰਾਵਾਂ ਦੇ ਵਿੱਚੋਂ, ਜਿਨ੍ਹਾਂ ਦੇ ਘਰੋਂ ਇਹ ਵੀਡੀਓ ਸ਼ੂਟ ਕੀਤੀ ਹੈ, ਬਾਈ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਇਹਨਾਂ ਪਸ਼ੂਆਂ ਬਾਰੇ। ਥਣ ਦਾ ਸਾਈਜ਼ ਦੋਸਤੋ ਫੇਰ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਰੁੱਖ ਇਸ ਝੋਟੀ ਦਾ, ਹਜੇ ਹਫਤਾ ਰਹਿੰਦੀ ਬਾਈ, ਪੂਛ ਫੜੀ ਮੜੀ। ਸੋ ਇਦਾਂ ਦਾ ਰੁੱਖ ਹਵਾਨੇ ਦਾ ਬਾਈ, ਪੈਰ ਜੇ ਹਿਲਾ ਦੇ ਇਹਦੇ, ਸੈੱਟ ਕਰ ਦੀ ਕਿੰਨਾ। ਸੋ ਹੁਣ ਵੀ ਹਵਾਨਾ ਤੁਸੀਂ ਫੇਰ ਦੇਖ ਲਓ, ਛੱਡ ਦੇ ਬਾਈ। ਸੋ ਇਹ ਝੋਟੀ ਦੋਸਤੋ ਦੂਜਾ ਸੂਆ ਹੈ, ਇਦਾਂ ਦਾ ਇਹਦਾ ਸਿੰਗ ਦਾ ਡਿਜ਼ਾਈਨ ਹੈ। ਸੋ ਇਹ ਤੋਂ ਬਿਨਾ ਇੱਕ ਮੱਝ ਪਹਿਲਾਂ ਤੁਹਾਨੂੰ ਦਿਖਾਤੀ ਹੈ, ਲਗਭਗ ਤਿਆਰੀਆਂ ਸੂਣ ਦੀਆਂ ਦੋਸਤੋ। ਸੋ ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਓ ਜੀ ਤੇ ਆ ਕੇ ਦੇਖਿਓ, ਤਸੱਲੀ ਕਰਿਓ। ਧੰਨਵਾਦ।